ਮੈਂ Kharar ਤੋਂ ਪੱਤਰਕਾਰ ਤਰਸੇਮ ਸਿੰਘ ਜੰਡਪੁਰੀ Ajit WebTV ਦੇਖਣ ਵਾਲਿਆਂ ਦਾ ਸਵਾਗਤ ਕਰਦਾ ਹਾਂ। ਅੱਜ ਅਸੀਂ ਨਗਰ ਕੌਂਸਲ ਦੀ ਹਦੂਦ ਅਧੀਨ ਆਉਂਦੇ ਪਿੰਡ ਰਡਿਆਲੇ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ 10-11 ਸਾਲ ਪਹਿਲਾਂ ਇੱਕ ਲੜਕਿਆਂ ਦੇ ਲਈ ITI ਬਣਾਈ ਗਈ ਸੀ, ਜੋ ਕਿ ਸੰਬੰਧਿਤ ਮਹਿਕਮੇ ਦੀ ਅਣਦੇਖੀ ਦੇ ਕਾਰਨ ਅੱਜ ਕਰੋੜਾਂ ਰੁਪਏ ਦੀ ਬਣਾਈ ਗਈ ਲਾਗਤ ਨਾਲ ਇਹ ਬਿਲਡਿੰਗ ਹੈ ਜਿਹੜੀ ਉਹ ਖੰਡਰ ਬਣ ਚੁੱਕੀ ਹੈ। ਸਾਡੇ ਨਾਲ ਇਸ ਸੰਬੰਧੀ ਖੜ੍ਹੇ ਨੇ ਅਮਨ ਸ਼ਰਮਾ ਜੀ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੀਤ ਪ੍ਰਧਾਨ, ਉਹਨਾਂ ਨਾਲ ਗੱਲਬਾਤ ਕਰਦੇ ਕਿ ਇਸ ਸੰਬੰਧੀ ਉਹ ਕੀ ਕਹਿੰਦੇ ਹਨ।
ਪਹਿਲਾਂ ਤਾਂ ਜੀ Ajit ਵੈਬ ਦੇਖ ਰਿਹਾ ਸਾਰੇ ਦਰਸ਼ਕ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਬਾਰੇ ਮੈਂ ਜੰਡਪੁਰੀ ਸਾਹਿਬ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਸਾਡੀ ਸਰਕਾਰ ਦੇ ਟਾਈਮ, ਅਕਾਲੀ ਭਾਜਪਾ ਦੇ ਟਾਈਮ ਇਹ ਬਿਲਡਿੰਗ ਬਣੀ ਸੀ, ਜਿਹਦੇ 'ਤੇ ਸਰਕਾਰ ਨੇ ਕਰੋੜਾਂ ਰੁਪਇਆ ਲਾਇਆ ਸੀ। ਇੱਕ ਲੜਕੀਆਂ ਦੀ ITI ਬਣਾਉਣ ਦੇ ਲਈ ਸਾਡੇ ਇੱਥੇ ਜਥੇਦਾਰ ਸੀਗੇ ਉਜਾਗਰ ਸਿੰਘ ਜੀ ਬਡਾਲੀ, ਉਹ ਫੰਡ ਲੈ ਕੇ ਆਏ ਸੀ ਅਤੇ ਬਿਲਡਿੰਗ ਬਣ ਕੇ ਤਿਆਰ ਹੋ ਗਈ ਸੀ ਬਿਲਕੁਲ। ਅਤੇ ਮੈਂ ਤੁਹਾਡੇ ਚੈਨਲ ਰਾਹੀਂ ਇਹ ਅਪੀਲ ਕਰਨੀ ਚਾਹੁੰਦਾ ਸਰਕਾਰ ਨੂੰ ਕਿ ਇਹਦੇ ਬਾਰੇ ਜਾਣਕਾਰੀ ਲੈ ਕੇ ਸੰਬੰਧਿਤ ਮਹਿਕਮਿਆਂ ਨੂੰ ਹਦਾਇਤ ਕਰੀ ਜਾਵੇ ਕਿ ਇਹਨੂੰ ਜਿਹੜਾ ਇੰਨਾ ਪੈਸਾ ਸਰਕਾਰ ਦਾ ਲੱਗਿਆ ਕਿ ਇਹਨੂੰ ਯੂਟੀਲਾਈਜ਼ ਕਰਿਆ ਜਾਵੇ। ਹਾਂਜੀ।
ਸ਼ਰਮਾ ਜੀ, ਜਿਹੜੀ ਇਹ ਬਿਲਡਿੰਗ ਹੈ, ਜਦ ਕਿ ਰਡਿਆਲੇ ਪਿੰਡ ਦੇ ਵਿੱਚ ਪਹਿਲਾਂ ਇੱਕ ਪ੍ਰਾਇਮਰੀ ਸਕੂਲ ਵਿੱਚ ਚੱਲ ਰਹੀ ਸੀ ਫਿਰ ਇੱਥੇ ਬਣਾਉਣ ਦੀ ਕੀ ਲੋੜ ਪਈ ਸੀ ਜਦ ਇਹਦੀ ਵਰਤੋਂ ਹੀ ਨਹੀਂ ਹੋ ਰਹੀ?
ਜੀ, ਕਿਉਂਕਿ ਪ੍ਰਾਇਮਰੀ ਸਕੂਲ ਦੀ ਜਗ੍ਹਾ ਤਾਂ ਇੱਕ ਆਰਜੀ ਤੌਰ 'ਤੇ ਲਈ ਹੋਈ ਸੀ ਨਾ ਜੀ, ਉਹ ਪੱਕਾ ਤਾਂ ਹੈ ਨਹੀਂ ਸੀ ਅਤੇ ਕੁੜੀਆਂ ਦੇ ਭਵਿੱਖ ਨੂੰ ਦੇਖ ਕੇ ਇਹ ਚੀਜ਼ ਨੂੰ ਬਣਾਇਆ ਗਿਆ ਸੀ। ਪਰ ਇਹ ਤੁਹਾਡੇ ਮੂਹਰੇ ਹੈ ਜਿਹੜੀ ਬਿਲਡਿੰਗ ਹੈ ਕਿ ਇਹਦਾ ਜਿਹੜਾ ਹਾਲ ਹੈ ਬਹੁਤ ਖਸਤਾ, ਹਾਲਾਤ ਬੜੇ ਖਸਤਾ ਹੋ ਚੁੱਕੇ ਆ ਇਹਦੇ 'ਤੇ। ਤੁਸੀਂ ਦੇਖ ਸਕਦੇ ਆ ਸ਼ੀਸ਼ੇ ਸਾਰੇ ਤੋੜੇ ਪਏ ਆ ਅਤੇ ਚੀਜ਼ਾਂ ਵੀ ਅੰਦਰੋਂ ਕਾਫੀ ਚੋਰੀ ਹੋ ਗਈਆਂ। ਅਤੇ ਜਿਹੜੀ ਤੁਸੀਂ ਗੱਲ ਮੇਰੇ ਨਾਲ ਸਵਾਲ ਕੀਤਾ ਪ੍ਰਾਇਮਰੀ ਸਕੂਲ ਦਾ, ਉਹ ਤਾਂ ਇੱਕ ਆਰਜੀ ਤੌਰ 'ਤੇ ਬਿਲਡਿੰਗ ਲਈ ਸੀਗੀ ਅਤੇ ਪਰਮਾਨੈਂਟ ਨਹੀਂ ਸੀ, ਇਸ ਲਈ ਇਹ ਬਿਲਡਿੰਗ ਬਣਾਉਣ ਦੀ ਜ਼ਰੂਰਤ ਸੀ।
ਤੁਸੀਂ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਮੈਂ ਸਰਕਾਰ ਤੋਂ ਅਪੀਲ ਕਰਦਾ ਕਿ ਇੱਥੇ ਸਾਡੇ ਕੋਲ ਪਾਰਕਿੰਗ ਨੂੰ ਵੀ ਕਾਫੀ ਖੁੱਲ੍ਹੀ ਜਗ੍ਹਾ, ਤੁਸੀਂ ਕੈਮਰਾਮੈਨ ਨੂੰ ਕਹਿ ਸਕਦੇ ਕਿ ਦਿਖਾ ਸਕਦੇ ਹੈ, ਅਤੇ ਬਹੁਤ ਅੱਛੀ ਬਿਲਡਿੰਗ ਡਬਲ ਸਟੋਰੀ ਬਣੀ ਹੋਈ ਹੈ ਕਿ ਸਾਡੇ Kharar ਦੇ ਵਿੱਚ ਜਿੱਦਾਂ ਕਈ ਅਦਾਰੇ ਆ ਜਿਹੜੇ ਇੱਕ ਛੋਟੀ ਜਗ੍ਹਾ ਦੇ ਵਿੱਚ ਚੱਲ ਰਹੇ ਆ, ਜਿੱਦਾਂ SDM ਸਾਹਿਬ ਹੈ ਉਹ ਲਿਮਟਿਡ ਜਿਹੇ ਏਰੀਏ 'ਚ ਬੈਠੇ ਆ, ਜਾਂ ਡਿਪਟੀ ਸਾਹਿਬ ਦਾ ਕਮਰਾ ਕਹਿ ਲਓ, ਉਹ ਇੱਕ ਛੋਟਾ ਜਿਹਾ ਆਫਿਸ ਹੈ। ਇੱਦਾਂ ਦਾ ਕੋਈ ਵੀ ਇਵਨ ਤਹਿਸੀਲ ਵੀ ਸ਼ਿਫਟ ਹੋ ਸਕਦੀ ਹੈ ਜਿੱਦਾਂ ਦਾ ਇਨਫਰਾਸਟਰਕਚਰ ਇਹ ਬਣਿਆ ਹੋਇਆ।
ਹਾਂਜੀ, ਇਹ ਸਨ ਅਮਨ ਸ਼ਰਮਾ ਜੀ। ਸੋ ਇਹ ਜਿਹੜੀ ਬਿਲਡਿੰਗ ਹੈ, ਇਹ 2011 ਦੇ 2007 ਔਰ 12 ਦੀ ਸਰਕਾਰ ਅਕਾਲੀ ਭਾਜਪਾ ਸਮੇਂ ਬਣਾਈ ਗਈ ਸੀ, ਕਿਉਂਕਿ ਇੱਕ ਜਿਹੜੀ ਬਿਲਡਿੰਗ ਹੈ ਉਹ Kharar ਦੇ ਵਿੱਚ ਇੱਕ ਪ੍ਰਾਈਵੇਟ ਬਿਲਡਿੰਗ ਦੇ ਵਿੱਚ ਚੱਲ ਰਹੀ ਸੀ। ਉਹ ਕੇਸ ਪਾਰਟੀ ਵੱਲੋਂ ਹੋਣ ਕਰਕੇ ਜਿਹੜੀ ਉਹ ਉਸ ਟਾਈਮ ਖਾਲੀ ਕਰਾ ਗਈ ਸੀ ਅਤੇ ਉਹਨਾਂ ਨੇ ਆਰਜੀ ਤੌਰ 'ਤੇ ਰਡਿਆਲਾ ਪ੍ਰਾਇਮਰੀ ਸਕੂਲ ਦੇ ਵਿੱਚ ਇਹਨੂੰ ਤਬਦੀਲ ਕਰ ਦਿੱਤਾ ਸੀ। ਉਸੇ ਅਧੀਨ ਫਿਰ ਇਹ ਉਸ ਸਮੇਂ ਦੇ ਹਲਕਾ ਵਿਧਾਇਕ ਜਥੇਦਾਰ ਉਜਾਗਰ ਸਿੰਘ ਵਡਾਲੀ ਨੇ ਸਤਾਕ ਪਹੁੰਚ ਕਰਕੇ ਇਹਨੂੰ ਬਿਲਡਿੰਗ ਨੂੰ ਇੱਥੇ ਉਸਾਰਿਆ ਗਿਆ ਸੀ, ਜਿੱਥੇ ਕਿ ਇਹਦੇ ਵਿੱਚ ਕਰੋੜਾਂ ਰੁਪਏ ਲੱਗੇ ਸਨ। ਪਰ ਇੱਥੇ ਇਹ ਵੀ ਗੱਲ ਦੱਸਣਯੋਗ ਹੈ ਕਿ ਜਿੱਥੇ ਇਹ ਸੰਬੰਧਿਤ ਮਹਿਕਮੇ ਨੇ ਬਿਲਡਿੰਗ ਦੀ ਨਹੀਂ ਵਰਤੋਂ ਵਿੱਚ ਲਿਆਂਦੀ, ਉੱਥੇ ਉਸਨੇ ਇਹ ਨਗਰ ਆਪਣੇ ਨਾਂ ਇੰਤਕਾਲ ਦਰਜ ਕਰਾਉਣ ਦੀ ਲੋੜ ਨਹੀਂ ਸਮਝੀ, ਕਿਉਂਕਿ ਇਹ ਪਿੰਡ ਪਹਿਲਾਂ ਗ੍ਰਾਮ ਪੰਚਾਇਤ ਨਗਰ ਕੌਂਸਲ ਅਧੀਨ ਸੀ ਅਤੇ ਹੁਣ ਇਹ ਪਿੰਡ ਨਗਰ ਕੌਂਸਲ Kharar ਦੇ ਅਧੀਨ ਆ ਚੁੱਕਾ ਹੈ। ਇਹ ਤਾਂ ਹੁਣ ਇਸ ਸੰਬੰਧੀ ਤਾਂ ਜੋ ਇਹ ਵਰਤੋਂ ਬਿਲਡਿੰਗ ਨਹੀਂ ਆ ਸਕੀ, ਇਸ ਸੰਬੰਧੀ ਤਾਂ ਟੈਕਨੀਕਲ ਵਿਭਾਗ ਦੇ ਉੱਚ ਅਧਿਕਾਰੀ ਹੀ ਦੱਸ ਸਕਦੇ ਹਨ। ਆਓ ਇਸ ਸੰਬੰਧੀ ਅਸੀਂ ਸਕੂਲ ਦੀ ਪ੍ਰਿੰਸੀਪਲ ਨਾਲ ਗੱਲਬਾਤ ਕੀਤੀ ਆ, ਉਹ ਇਸ ਸੰਬੰਧੀ ਕੀ ਕਹਿੰਦੇ ਹਨ। ਪ੍ਰਿੰਸੀਪਲ ਸਾਹਿਬ, ਜਿਹੜੀ ਤੁਹਾਡੀ ਇੱਕ ਬਿਲਡਿੰਗ ਪੁਰਾਣੀ ਉੱਧਰ ਪਈ ਹੈ ਜੀ ਬਣੀ ਵੀ, ਉਹਦੇ ਬਾਰੇ ਦੱਸੋ ਵੀ ਉੱਥੇ ਕਿਉਂ ਸ਼ਿਫਟ ਨਹੀਂ ਹੋਇਆ ਤੇ ਉਹਦੇ ਬਾਰੇ ਕੀ ਜਾਣਕਾਰੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ Amritbir Kaur Hundal, principal government ITI Kharar ਤੋਂ।
ਉੱਚੀ।
ਸਰ, ਉਹ ਜਿਹੜੀ ਬਿਲਡਿੰਗ ਹੈ ਨਾ, ਹੋਸਪਿਟੈਲਿਟੀ ਦੀ ਬਿਲਡਿੰਗ ਹੈ ਅਤੇ ਸਾਡੇ ਉੱਚ ਅਧਿਕਾਰੀ ਟੈਕਨੀਕਲ ਐਜੂਕੇਸ਼ਨ ਡਿਪਾਰਟਮੈਂਟ ਤੋਂ ਲੱਗੇ ਹੋਏ ਆ, ਬੜੀ ਵਾਰਮਲੀ ਲੱਗੇ ਹੋਏ ਹੈ ਔਰ ਛੇਤੀ ਹੀ ਕਿਸੇ ਨਤੀਜੇ 'ਤੇ ਉਹ ਪਹੁੰਚਣਗੇ ਔਰ ਉਹਨਾਂ ਦੇ ਜਿਹੜੇ ਆਰਡਰ ਹੋਣਗੇ ਜਾਂ ਜੋ ਗਾਈਡਲਾਈਨਸ ਹੋਣਗੀਆਂ, ਉਹ ਸਾਡੇ 'ਤੇ ਲਾਗੂ ਹੋਣਗੀਆਂ ਔਰ ਅਸੀਂ ਉਹਨਾਂ ਦੀ ਇਨ ਬਿਨ ਪ੍ਰੋਪਰ ਪਾਲਣਾ ਕਰਾਂਗੇ।